ਪਹਿਲਾਂ ਤੋਂ ਹੀ ਸੀਗਾ ਗਾਉਣ ਦਾ, ਮੈਂ ਸਕੂਲ ਟਾਈਮ ਗਾਉਂਦਾ ਹੁੰਦਾ ਸੀਗਾ। ਮੈਨੂੰ ਸਟਾਫ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ। ਸਰਦਾਰ ਸਤਨਾਮ ਸਿੰਘ ਜੀ ਝੱਲ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ। ਸਮਾਂ ਕੱਢ ਲਿਆ, ਜਦੋਂ ਸਾਡਾ ਔਫ ਆ ਜਾਂਦਾ, ਛੁੱਟੀ ਆ ਜਾਂਦੀ ਆ, ਫਿਰ ਛੁੱਟੀ ਟਾਈਮ ਅਸੀਂ ਇੱਧਰ ਨੂੰ ਹੋ ਜਾਈਦਾ ਜੀ, ਇਸ ਚੀਜ਼ ਨੂੰ ਦੇਖੀਦਾ। ਲੱਗੀ ਸੂਬੇ ਦੀ ਕਚਹਿਰੀ ਵਿੱਚ ਠੰਡ ਦੇ ਆ ਦਿਨ, ਹੁੰਦੇ ਉਂਗਲਾਂ ਤੇ ਰਟੇ ਮਹੀਨੇ ਪੋਹ ਦੇ ਆ ਦਿਨ। ਧੰਨ ਜਿਗਰਾ ਸ਼ਹੀਦ ਹੱਸ ਹੱਸ ਹੋਏ ਸੀ, ਮੌਤ ਸਾਹਮਣੇ ਆ ਦੇਖ ਭੋਰਾ ਵੀ ਨਾ ਰੋਏ ਸੀ। ਕਰ ਗੁਰੂ ਨੂੰ ਆ ਫਤਿਹ ਨੀਹਾਂ ਵਿੱਚ ਖੜੇ ਸੀ, ਦੇਖੋ ਨਿੱਕੇ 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 ਲਾਲ ਹਿੱਕਾਂ ਤਾਣ ਖੜੇ ਸੀ। ਦੇਖੋ ਨਿੱਕੇ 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 ਸ਼ੇਰ ਹਿੱਕਾਂ ਤਾਣ ਖੜੇ ਸੀ, ਦੇਖੋ ਨਿੱਕੇ ਨਿੱਕੇ।
ਜਿਵੇਂ ਕਿ ਤੁਸੀਂ ਜਾਣਦੇ ਹੋ, ਐਸ ਪੀ ਐਸ ਹਸਪੀਟਲ ਵੱਲੋਂ ਹਰ ਸਾਲ ਸਾਹਿਬਜ਼ਾਦਿਆਂ ਦੀ ਨਿੱਘੀ ਯਾਦ ਵਿੱਚ, ਮਾਤਾ ਗੁਜਰੀ ਜੀ ਦੀ ਨਿੱਘੀ ਯਾਦ ਵਿੱਚ ਸ਼ਹੀਦੀ ਹਫ਼ਤੇ ਨੂੰ ਸਮਰਪਿਤ ਹਰ ਸਾਲ ਕੈਂਪ ਲਗਾਇਆ ਜਾਂਦਾ ਬੱਚਿਆਂ ਦਾ। ਅਠਾਰਾਂ ਸਾਲ ਤੱਕ ਦੀ ਉਮਰ ਦੇ ਬੱਚਿਆਂ ਦੀ ਓ ਪੀ ਡੀ ਬਿਲਕੁਲ ਮੁਫਤ ਕੀਤੀ ਜਾਂਦੀ ਹੈ ਅਤੇ ਜਿਹੜੇ ਉਹਨਾਂ ਦੇ ਇਲਾਜ ਹੁੰਦੇ ਨੇ ਉਹਨਾਂ ਦੇ ਉੱਤੇ ਵੀ ਕਾਫੀ ਆਫਰ ਕੀਤੀ ਜਾਂਦੀ ਹੈ। ਉਹਦੇ ਨਾਲ ਹੀ ਗਾਇਨੀ ਵਿਭਾਗ ਨਾਲ ਸੰਬੰਧਿਤ ਔਰਤਾਂ ਵਾਸਤੇ ਵੀ ਇੱਕ ਕੈਂਪ ਲਾਇਆ ਜਾਂਦਾ, ਉਹਦੀ ਵੀ ਓ ਪੀ ਡੀ ਬਿਲਕੁਲ ਮੁਫਤ ਹੁੰਦੀ ਹੈ, ਜੋ ਕਿ ਹਸਪੀਟਲ ਵਿਖੇ ਚੱਲ ਰਿਹਾ ਇਹ ਕੈਂਪ ਤੇਈ ਤੋਂ ਇਕੱਤੀ ਤੱਕ। ਉਹਨੂੰ ਦੇਖਦਿਆਂ ਹੋਈ, ਉੱਥੋਂ ਪ੍ਰੇਰਨਾ ਲੈਂਦੇ ਹੋਏ ਸਾਡੇ ਸਿਕਿਉਰਿਟੀ ਦੇ ਵਿੱਚ ਬੂਟਾ ਸਿੰਘ ਜੀ ਨੇ, ਬੂਟਾ ਸਿੰਘ ਸੰਗੋਵਾਲ ਜੀ, ਅਤੇ ਉਹਨਾਂ ਵੱਲੋਂ ਇੱਕ ਗੀਤ ਨਿੱਕੇ ਨਿੱਕੇ ਲਾਲ ਉਹ ਕੱਢਿਆ ਗਿਆ ਵਾ। ਬੜੇ ਲੋਕਾਂ ਨੇ ਬੜੀ ਯੂਟਿਊਬ 'ਤੇ ਜਾਂ ਹੋਰ ਲੋਕਾਂ ਨੇ ਜਿੱਥੇ ਵੀ ਕਿਤੇ ਕੋਈ ਲੰਗਰ ਲੱਗਦੇ ਸੀ ਉੱਥੇ ਹਰ ਟਰੈਕਟਰਾਂ 'ਤੇ, ਟਰੱਕਾਂ ਦੇ ਵਿੱਚ ਇਹਨਾਂ ਦਾ ਗੀਤ ਬਹੁਤ ਬਾਖੂਬੀ ਚੱਲਿਆ। ਤੁਹਾਨੂੰ ਮਿਲਾਉਣ ਜਾ ਰਹੇ ਹਾਂ ਬੂਟਾ ਸਿੰਘ ਸੰਗੋਵਾਲ ਜੀ, ਜੋ ਕਿ ਐਜ ਏ ਸਿਕਿਉਰਿਟੀ ਗਾਰਡ ਇੱਥੇ ਸੇਵਾਵਾਂ ਨਿਭਾ ਰਹੇ ਨੇ। ਹਾਂਜੀ ਬੂਟਾ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬੂਟਾ ਜੀ, ਤੁਸੀਂ ਜੋਬ ਕਰਦੇ ਕਰਦੇ ਤੁਹਾਨੂੰ ਕਿਵੇਂ ਲੱਗਿਆ ਵੀ ਕਿਵੇਂ ਵੀ ਸ਼ੌਂਕ ਕਿਵੇਂ ਜਾਗਿਆ ਜੀ?
ਸ਼ੌਂਕ ਤਾਂ ਸਰ ਮੈਨੂੰ ਪਹਿਲਾਂ ਤੋਂ ਹੀ ਸੀਗਾ ਗਾਉਣ ਦਾ। ਮੈਂ ਸਕੂਲ ਟਾਈਮ ਗਾਉਂਦਾ ਹੁੰਦਾ ਸੀਗਾ ਅਤੇ ਉਸ ਤੋਂ ਬਾਅਦ ਫਿਰ ਬੰਦ ਹੋ ਗਿਆ। ਫਿਰ ਮੈਂ ਹੋਸਪਿਟਲ ਜਦੋਂ ਜੁਆਇਨ ਕੀਤਾ, ਫਿਰ ਇੱਥੇ ਮੈਨੂੰ ਸਰਦਾਰ ਸਤਨਾਮ ਸਿੰਘ ਜੀ ਮਿਲੇ ਅਤੇ ਫਿਰ ਇਹਨਾਂ ਨੇ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ ਇਸ ਵਿਸ਼ੇ ਵਾਸਤੇ, ਅਤੇ ਕਿਉਂਕਿ ਇੱਥੇ ਸ਼ਹੀਦਾਂ ਨੂੰ ਬੜਾ ਵੱਡੇ ਪੱਧਰ 'ਤੇ ਯਾਦ ਕੀਤਾ ਜਾਂਦਾ ਵਾ ਜੀ। ਇਸ ਕਰਕੇ ਸਰ ਕਹਿੰਦੇ ਇਹਦੇ ਨਾਲ ਨਾਲ ਆਪਾਂ ਫਿਰ ਇੱਕ ਕੁਛ ਹੋਰ ਵੀ ਕਰ ਲਈਏ, ਅਤੇ ਫਿਰ ਸਰ ਨੇ ਕਿਹਾ ਵੀ ਆਪਾਂ ਇੱਥੇ ਧਾਰਮਿਕ ਸੌਂਗ ਕਰੀਏ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ, ਅਤੇ ਫਿਰ ਅਸੀਂ ਇਹ ਸੌਂਗ ਕੀਤਾ ਜੀ।
ਅਤੇ ਤੁਹਾਨੂੰ ਸਟਾਫ ਵੱਲੋਂ ਵੀ ਕਾਫੀ ਸਹਿਯੋਗ ਮਿਲ ਰਿਹਾ, ਤੁਹਾਡੇ ਪਿੰਡ ਵਾਲਿਆਂ ਵੱਲੋਂ, ਤੁਹਾਡੇ ਪਰਿਵਾਰ ਵੱਲੋਂ, ਕੀ ਸਾਰੇ ਪਾਸਿਓਂ ਸਹਿਯੋਗ ਮਿਲ ਰਿਹਾ?
ਮੈਨੂੰ ਸਟਾਫ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ। ਸਰਦਾਰ ਸਤਨਾਮ ਸਿੰਘ ਜੀ ਝੱਲ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ। ਮੇਰੇ ਹੋਸਪਿਟਲ ਦਾ ਜਿੰਨਾ ਵੀ ਸਟਾਫ ਆ, ਮੈਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ। ਮੇਰੇ ਪਿੰਡ ਦਾ ਬਹੁਤ ਸਹਿਯੋਗ ਰਿਹਾ ਜੀ ਮੈਨੂੰ ਇਸ 'ਤੇ।
ਅਤੇ ਹੁਣ ਕਿਸ ਤਰ੍ਹਾਂ ਤੁਸੀਂ ਅੱਗੇ ਵੀ ਇਸ ਤਰ੍ਹਾਂ ਦੇ ਜਾਰੀ ਰੱਖੋਗੇ ਕਿ ਤੁਸੀਂ ਆਪਣੀ ਡਿਊਟੀ ਵੀ ਤੇ ਟਾਈਮ ਸਮਾਂ ਕਿਵੇਂ ਕੱਢਦੇ ਹੋ ਉਹਦੇ ਵਿੱਚੋਂ ਇਹਦੇ ਲਈ?
ਡਿਊਟੀ ਦੇ ਨਾਲ ਨਾਲ ਜੀ ਫਿਰ ਸਮਾਂ ਕੱਢ ਲਿਆ, ਜਦੋਂ ਸਾਡਾ ਔਫ ਆ ਜਾਂਦਾ, ਛੁੱਟੀ ਆ ਜਾਂਦੀ ਆ, ਫਿਰ ਛੁੱਟੀ ਟਾਈਮ ਅਸੀਂ ਇੱਧਰ ਨੂੰ ਹੋ ਜਾਈਦਾ ਜੀ, ਇਸ ਚੀਜ਼ ਨੂੰ ਦੇਖੀਦਾ।
ਤੁਸੀਂ ਸਰੋਤਿਆਂ ਨੂੰ ਦੋ ਲਾਈਨਾਂ ਵੀ ਸੁਣਾਓ। ਤੁਹਾਡਾ ਗੀਤ ਤਾਂ ਅਸੀਂ ਬੜਾ ਸੁਣਿਆ, ਤੁਹਾਨੂੰ ਲਾਈਵ ਸੁਣਨਾ ਚਾਹੁੰਦੇ ਹਾਂ। ਸੁਣਾਓ ਜੀ ਦੋ ਲਾਈਨਾਂ।
ਲੱਗੀ ਸੂਬੇ ਦੀ ਕਚਹਿਰੀ ਵਿੱਚ ਠੰਡ ਦੇ ਆ ਦਿਨ, ਹੁੰਦੇ ਉਂਗਲਾਂ ਤੇ ਰਟੇ ਮਹੀਨੇ ਪੋਹ ਦੇ ਆ ਦਿਨ। ਧੰਨ ਜਿਗਰਾ ਸ਼ਹੀਦ ਹੱਸ ਹੱਸ ਹੋਏ ਸੀ, ਮੌਤ ਸਾਹਮਣੇ ਆ ਦੇਖ ਭੋਰਾ ਵੀ ਨਾ ਰੋਏ ਸੀ। ਕਰ ਗੁਰੂ ਨੂੰ ਆ ਫਤਿਹ ਨੀਹਾਂ ਵਿੱਚ ਖੜੇ ਸੀ, ਦੇਖੋ ਨਿੱਕੇ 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 ਲਾਲ ਹਿੱਕਾਂ ਤਾਣ ਖੜੇ ਸੀ। ਦੇਖੋ ਨਿੱਕੇ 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 ਸ਼ੇਰ ਹਿੱਕਾਂ ਤਾਣ ਖੜੇ ਸੀ, ਦੇਖੋ ਨਿੱਕੇ ਨਿੱਕੇ।
ਤੁਹਾਡਾ ਇਹ ਗਾਣਾ ਸੁਣਿਆ ਮੈਂ, ਤੁਸੀਂ ਗਾਣੇ ਦੇ ਵਿੱਚ ਕਾਫੀ ਉਹਦੇ ਵਿੱਚ ਤੁਸੀਂ ਗੁਰੂ ਨਾਨਕ ਦੇਵ ਜੀ ਦਾ ਵੀ ਜ਼ਿਕਰ ਕੀਤਾ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦਾ ਕੀਤਾ, ਉਹਦੇ ਵਿੱਚ ਭਾਈ ਜੀਵਨ ਸਿੰਘ ਜੀ ਜੈਤਾ ਉਹਨਾਂ ਦਾ ਵੀ, ਸਾਰੇ ਸ਼ਹੀਦਾਂ ਦੇ। ਕਿਵੇਂ ਤੁਹਾਨੂੰ ਗਾਣਾ ਕਿਹਨੇ ਲਿਖਿਆ?
ਇਹ ਗੀਤਕਾਰ ਸੀਗਾ ਮੁੰਡਾ ਜੀ ਆਪਣੇ ਲਖਵਿੰਦਰ, ਆਪਣੇ ਫਾਜ਼ਿਲਕਾ ਤੋਂ ਸੀਗਾ ਜੀ ਮੁੰਡਾ। ਉਹ ਮੇਰਾ ਮਿੱਤਰ ਸੀਗਾ, ਉਹਨੇ ਮੈਂ ਦਿੱਤਾ। ਉਹਨੂੰ ਮੈਂ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਮੈਨੂੰ ਚਾਹੀਦਾ ਵੀ ਸੌਂਗ ਇੱਕ ਚਾਹੀਦਾ ਜਿਹਦੇ ਵਿੱਚ ਜ਼ਿਆਦਾਤਰ ਸਾਡੇ ਸ਼ਹੀਦਾਂ ਨੂੰ ਸਮਰਪਿਤ ਹੋਵੇ, ਯਾਦ ਕੀਤਾ ਜਾਵੇ, ਵੀ ਛੋਟੇ ਸਾਹਿਬਜ਼ਾਦਿਆਂ ਦਾ ਵੀ ਜ਼ਿਕਰ ਹੈ, ਵੱਡੇ ਸਾਹਿਬਜ਼ਾਦਿਆਂ ਦਾ ਵੀ ਜ਼ਿਕਰ ਆ, ਗੁਰੂ ਤੇਗ ਬਹਾਦਰ ਮਹਾਰਾਜ ਦੀ ਕੁਰਬਾਨੀ ਦਾ ਵੀ ਜ਼ਿਕਰ ਹੈ ਜੀ ਇਹਦੇ ਵਿੱਚ, ਬਾਬਾ ਜੀਵਨ ਜੀ ਸੀਸ ਲੈ ਕੇ ਆਏ ਦਿੱਲੀ ਤੋਂ, ਉਹਨਾਂ ਦਾ ਵੀ ਜ਼ਿਕਰ ਹੈ ਜੀ ਇਹਦੇ ਵਿੱਚ, ਗੁਰੂ ਨਾਨਕ ਪਾਤਸ਼ਾਹ ਦਾ ਵੀ ਜ਼ਿਕਰ ਹੈ ਜੀ ਇਹਦੇ ਵਿੱਚ, ਅਤੇ ਦਸਵੇਂ ਪਾਤਸ਼ਾਹ ਦਾ ਵੀ ਜ਼ਿਕਰ ਹੈ ਜੀ ਇਹਦੇ ਵਿੱਚ।
ਹਾਂਜੀ, ਤੁਸੀਂ ਸੁਣਨ 'ਚ ਆਇਆ ਜਿਹੜਾ ਇੱਥੇ ਆਪਣਾ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਮਨਾਇਆ ਜਾ ਰਿਹਾ ਦਸ ਤਰੀਕ ਨੂੰ, ਉੱਥੇ ਵੀ ਤੁਹਾਡੇ ਸਨਮਾਨ ਬਾਰੇ ਤੁਹਾਡੇ ਸੀ ਐਸ ਓ ਸਰ ਸਤਨਾਮ ਜੀ ਨੇ ਦੱਸਿਆ ਕਿ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਵੀ ਤੁਹਾਡਾ ਸਨਮਾਨ ਹੋਣਾ ਉੱਥੇ ਜਿੱਥੇ ਤੁਸੀਂ ਜੋਬ ਕਰ ਰਹੇ ਹੋ ਉਸੇ ਹਸਪੀਟਲ ਵਿਖੇ ਐਮ ਡੀ ਸਾਹਿਬ ਵੱਲੋਂ ਤੁਹਾਡਾ ਸਨਮਾਨ ਹੋਣਾ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਜੀ ਕਿ ਜਿੱਥੇ ਮੈਂ ਕੰਮ ਕਰਦਾ ਮੈਨੂੰ ਉੱਥੋਂ ਇੰਨਾ ਵੱਡਾ ਮਾਣ ਸਤਿਕਾਰ ਮਿਲ ਰਿਹਾ ਵਾ ਅਤੇ ਉੱਥੋਂ ਮੈਨੂੰ ਇੰਨੀ ਸਪੋਰਟ ਮਿਲ ਰਹੀ ਹੈ ਜੀ। ਇਹ ਨਹੀਂ ਕਿ ਮੈਨੂੰ ਅੱਗੇ ਵੀ ਤਾਂ ਕ ਵਿਸਾਖੀ 'ਤੇ ਵੀ ਤਿਆਰ ਕਰਨ ਲਈ ਕਹਿ ਰਹੇ ਆ ਜੀ ਵੀ ਤੁਸੀਂ ਵਿਸਾਖੀ ਆ ਰਹੀ ਆ, ਹੁਣ ਅੱਗੇ ਆਪਾਂ ਵਿਸਾਖੀ 'ਤੇ ਸੌਂਗ ਕਰਨਾ ਵਾ। ਅਤੇ ਮੈਨੂੰ ਬਹੁਤ ਖੁਸ਼ੀ ਹੈ ਜੀ ਇਸ ਚੀਜ਼ ਦਾ, ਬਹੁਤ ਮਾਣ ਮਹਿਸੂਸ ਕਰਦਾ ਮੈਂ ਵੀ ਮੈਂ ਭਾਗਾਂ ਵਾਲਾ ਜਿਹੜਾ ਇੱਥੇ ਕੰਮ ਕਰ ਰਿਹਾ ਅਤੇ ਮੈਨੂੰ ਇੱਥੇ ਇੰਨਾ ਮਾਣ ਮਿਲ ਰਿਹਾ ਵਾ।
ਬਹੁਤ ਬਹੁਤ ਜੀ ਧੰਨਵਾਦ ਤੁਹਾਡਾ ਬੂਟਾ ਸਿੰਘ ਜੀ। ਤੁਸੀਂ ਇਸ ਇਸ ਤਾਂ ਇਹੀ ਕਰਦੇ ਹਾਂ ਦੁਆ ਵੀ ਤੁਸੀਂ ਹੋਰ ਤਰੱਕੀਆਂ ਬਖਸ਼, ਤੁਹਾਨੂੰ ਪਰਮਾਤਮਾ ਬਖਸ਼ੇ, ਹੋਰ ਹੈ ਨਾ ਗਾ ਗਾਇਕੀ ਦੇ ਵਿੱਚ ਵੀ ਤੁਹਾਡਾ ਹੋਰ ਨਿਖਾਰ ਆਵੇ ਅਤੇ ਉਸ ਦੇ ਨਾਲ ਨਾਲ ਹੀ ਤੁਸੀਂ ਆਪਣੇ ਕੰਮ 'ਚ ਵੀ ਬਹੁਤ ਵਧੀਆ ਸਫਲ ਹੋ। ਧੰਨਵਾਦ ਜੀ।